ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਕੰਮ ਦੀ ਵੀਡੀਓ ਕਿਸਾਨ ਭਰਾਵਾਂ ਲਈ ਲੈ ਕੇ ਆਏ ਆ। ਮੈਂ ਵੀਰ ਜੰਡਾਲੀ ਵਾਲੀ ਦੁਕਾਨ ਤੇ ਖੜਾ ਵਾਂ, ਬਬਲੂ ਵੀਰਾ ਮੇਰੇ ਨਾਲ ਆ। ਇਹ ਜਾਣਕਾਰੀ ਦੇਣਗੇ ਵੀ ਕੀ ਨਵੀਂ ਚੀਜ਼ ਇਹਨਾਂ ਕੋਲੇ ਆਈ ਆ। ਵੀਰੇ, ਕੀ ਆ ਜਿਹੜੀ ਆ ਤੁਸੀਂ ਰੱਖਿਆ ਮਗਰ, ਕੀ ਨਵੀਂ ਚੀਜ਼ ਆ ਇਹ?
ਇਹ ਆਈ ਹੈ ਜੀ ਆਪਣੇ ਕੋਲੇ, ਇਹ ਰਿਓ ਵਾਲੀ ਟੈਂਕੀ ਆ। ਜਿਵੇਂ ਪੈਟਰੋਲ ਵਾਲਾ ਪੰਪ ਪਹਿਲਾਂ ਬੜੀ ਇੱਕ ਵੱਡੀ ਸਹੂਲਤ ਕਿਸਾਨ ਭਰਾਵਾਂ ਨੂੰ ਮਿਲੀ ਆ, ਇਹ ਉਸੇ ਤਰ੍ਹਾਂ ਟੈਂਕੀ ਆ ਰਿਓ ਖੰਡਾਉਣ ਵਾਲੀ, ਯੂਰੀਆ ਰਿਓ ਖੰਡਾਉਣ ਵਾਲੀ।
ਠੀਕ ਆ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਇਹ ਨਵੀਂ ਟੈਕਨੋਲੋਜੀ 'ਚ ਆਇਆ ਜੀ। ਇਹਦਾ ਹੋਂਡਾ ਦਾ ਇੰਜਣ ਆ, 26 ਲੀਟਰ ਦਾ ਇਹ, ਮਤਲਬ 23 ਕਿਲੋ ਤਕਰੀਬਨ।
ਠੀਕ ਆ ਜੀ। ਠੀਕ ਹੈ।
ਇਹ 'ਚ ਅੱਧਾ ਗੱਟੂ ਰਿਓ ਦਾ ਪੈ ਜਾਂਦਾ ਜੀ।
ਠੀਕ ਆ ਜੀ।
ਤੇ ਇਹਦੇ ਪਿੱਛੇ ਨਾ ਇੱਕ ਪਾਈਪ ਲੱਗੀ ਹੋਈ ਆ, ਇੱਥੋਂ ਹੈਂਗ ਹੋ ਜਾਂਦਾ ਪਿੱਠੂ ਤੇ।
ਠੀਕ ਆ, ਠੀਕ ਹੈ।
ਤੇ ਆ ਪਾਈਪ ਆ, ਮਤਲਬ ਖੰਡਾਉਣਾ ਬਹੁਤ ਸੌਖਾ ਜੀ।
ਠੀਕ ਆ ਜੀ।
ਇਸੇ ਤਰ੍ਹਾਂ ਤੁਰਨਾ, 28-30 ਫੁੱਟ ਤੱਕ ਘੇਰਾ ਲੈ ਜਾਂਦਾ ਇਹ ਰਿਓ ਦਾ।
ਠੀਕ ਹੈ। ਠੀਕ ਆ ਜੀ।
28-30 ਫੁੱਟ ਘੇਰਾ ਲੈ ਜਾਂਦਾ। ਇੱਕ ਗੱਟੂ ਇਹ 'ਚ ਦੋ ਵਾਰੀਆਂ 'ਚ ਪੈਂਦਾ। 23 ਕਿਲੋ ਦੀ ਪੂਰੀ ਟੈਂਕੀ ਆ, 800 ml ਦੀ ਇਹਦੀ ਪੈਟਰੋਲ ਦੀ ਟੈਂਕੀ ਆ। 4 ਸਟ੍ਰੋਕ ਇੰਜਣ ਆ, ਕੱਲਾ ਪੈਟਰੋਲ ਪੈਂਦਾ, ਕੋਈ ਮੁਗਲਨ ਨਹੀਂ ਪਾਉਣਾ ਉਹਦੇ ਵਿੱਚ, ਨਹੀਂ, ਕੱਲਾ ਪੈਟਰੋਲ ਹੀ ਪੈਂਦਾ ਇਹ 'ਚ।
ਠੀਕ ਹੈ। ਜਾਣੀ ਮਗਰ ਨਾਲ ਇਕੱਲਾ ਪੈਟਰੋਲ ਹੀ ਪੈਂਦਾ ਵਾ।
ਤੇ ਅੰਦਾਜ਼ਾ 18-20 ਟੈਂਕੀਆਂ ਇਹ 800 ml ਨਾਲ ਕੱਢ ਦਿੰਦਾ। ਬਾਕੀ ਰੇਸ ਤੇ ਆ ਥੋੜਾ ਬਹੁਤਾ, ਜਾਣੀ ਅੰਦਾਜ਼ਾ 4 ਤੋਂ 5 ਰੁਪਈਏ ਪ੍ਰਤੀ ਢੋਲੀ ਦਾ ਖਰਚਾ, ਜਾਣੀ 8 ਤੋਂ 10 ਰੁਪਈਏ 'ਚ ਗੱਟੂ ਰਿਓ ਦਾ ਇਹ ਖੰਡਾ ਦਿੰਦਾ।
ਨਹੀਂ, ਉਹ ਵੀ ਸਹੀ ਗੱਲ ਆ ਵੀਰੇ, ਜਿਵੇਂ ਹੁਣ ਚੱਲ ਕਿਰਾਏ ਤੇ ਵੀਰੇ ਬੰਦੇ ਆਪਾਂ ਨੂੰ ਮਿਲਦੇ ਵੀ ਨਹੀਂ ਹੈਗੇ, ਇਹਦਾ ਸੌਖਾ ਆਪਾਂ ਨੂੰ ਕੰਮ ਆ ਨਾ ਉਹ।
ਹਾਂ, ਬੰਦੇ ਨਹੀਂ ਮਿਲਦੇ ਜੀ, ਜੇ ਮਿਲਦੇ ਆ ਦੇਖੋ ਅੱਜ ਕੱਲ ਕਿਸਾਨੀ ਦਾ ਆਪਾਂ ਨੂੰ ਪਤਾ ਹੀ ਆ, ਖਰਚਾ ਬਹੁਤ ਆ ਜਾਂਦਾ।
ਹਾਂ, ਖਰਚਾ ਬਾਹਲਾ ਹੋ ਗਿਆ।
ਰਿਓ ਦੀ ਲੇਬਰ ਆ ਜਿਹੜੀ, ਮੈਨੂੰ ਲੱਗਦਾ ਤਕਰੀਬਨ ਤੁਹਾਨੂੰ ਵੱਧ ਪਤਾ ਉਹ 100 ਰੁਪਏ ਤੋਂ ਉੱਤੇ ਚੱਲਦੀ ਆ।
ਨਹੀਂ ਪਤਾ ਵੀਰੇ, 100 ਰੁਪਏ ਦੇ ਉੱਤੇ ਹੀ ਚੱਲਦੀ ਆ ਤਕਰੀਬਨ, 100 ਰੁਪਏ ਦਾ ਹੈਗਾ ਵਾ।
ਜੇ ਤੁਸੀਂ ਵਿੱਚ ਕੋਈ ਉਹਦੇ ਦਵਾਈ ਵਗੈਰਾ ਲਾਉਣੀ ਆ ਤਾਂ ਮੈਨੂੰ ਲੱਗਦਾ 120-25 ਰੁਪਏ ਹੋਣਗੇ, ਹਨਾ।
ਹਾਂ, 120-25 ਲੈ ਲੈਂਦੇ ਆ।
ਇਹਦਾ ਆਪਾਂ ਨੂੰ ਗੱਟੂ ਦਾ 10 ਰੁਪਏ ਖਰਚਾ ਬਣਨਾ।
ਠੀਕ ਹੈ ਜੀ।
ਬਾਕੀ ਦੇਖੋ ਆਪਦੀ ਮਿਹਨਤ ਆ, ਮਿਹਨਤ ਤਾਂ ਕਰਨੀ ਪੈਣੀ ਆ, ਪਰ ਇਹ 10 ਰੁਪਏ ਦੇ ਪੈਟਰੋਲ ਨਾਲ ਪੂਰਾ ਗੱਟੂ ਖੰਡਾਊਗਾ।
ਹੂੰ ਹੂੰ।
ਤੇ ਇਹਦੀ ਜਿਹੜੀ ਮਤਲਬ ਖੰਡਾਉਣ ਦੀ ਹੈਗੀ ਆ ਨਾ, ਇਹਦੀ ਕੁਆਲਿਟੀ ਬਿਲਕੁਲ ਇੱਕ ਸਾਰ ਸਿੱਟਦਾ ਇਹ।
ਹੂੰ। ਠੀਕ ਹੈ ਜੀ।
28-30 ਫੁੱਟ ਦਾ ਘੇਰਾ ਲੈ ਜਾਂਦਾ। ਬਾਕੀ ਇਹਦੇ ਵਿੱਚ ਗੇਟ ਬਾਰ ਲੱਗਿਆ ਹੋਇਆ, ਤੁਸੀਂ ਇਹਦਾ ਵਧਾਉਣਾ ਵਧਾ ਲਓ, ਘਟਾਉਣਾ ਹਾਂ ਸੈਟਿੰਗ ਕਰ ਸਕਦੇ ਹੋ।
ਹਾਂਜੀ। ਵੀ ਸੈਟਿੰਗ ਕਰ ਸਕਦੇ ਆ ਵੀ ਜਿਵੇਂ ਕਿੱਲੇ 'ਚ ਕਿੰਨਾ ਪਾਉਣਾ ਵਾ ਆਪਾਂ, ਹਨਾ।
ਸੈਟਿੰਗਾਂ ਦੇ ਵਿੱਚ ਬਾਹਲੀਆਂ ਨੇ, ਮਤਲਬ ਮੇਨ ਆਪਾਂ ਰਿਓ ਲਈ ਵੇਚਦੇ ਆ, ਸੈਟਿੰਗ ਦੇ ਚ ਇਹੋ ਜਿਹੀ ਵੀ ਆ। ਇਹਦੇ ਵਿੱਚ ਇੱਕ ਇੱਥੋਂ ਇੱਕ ਪੀਸ ਪਾਰਟ ਇਹਦਾ ਚੇਂਜ ਹੋ ਜਾਂਦਾ, ਜਿਵੇਂ ਆਪਣਾ ਪਹਿਲਾਂ ਢੂਹੀ ਵਾਲਾ ਪੰਪ ਫੁਆਰਾ ਮਾਰਦਾ ਛੋਟਾ, ਉਸੇ ਤਰ੍ਹਾਂ ਇਹਦੇ ਨਾਲ ਸਪਰੇਅ ਵੀ ਹੋ ਜਾਂਦੀ ਆ।
ਹੂੰ। ਠੀਕ ਆ ਜੀ। ਹਾਂਜੀ।
ਪੈਟਰੋਲ ਵਾਲੇ ਜਿੰਨਾ ਫੁਆਰਾ ਸਪਰੇਅ ਨਹੀਂ ਮਾਰਦਾ, ਜਿਹੜੇ ਪੁਰਾਣੇ ਹੱਥ ਵਾਲੀਆਂ ਢੋਲੀਆਂ ਨੇ ਉਹਦੇ ਵਾਂਗੂ ਇਹ ਸਪਰੇਅ ਵੀ ਕਰ ਦਿੰਦਾ।
ਠੀਕ ਆ ਜੀ। ਜਾਣੀ ਫਿਰ ਆਪਾਂ ਇੱਕ ਪੰਪ ਤੋਂ ਇੱਕ ਵੀ ਦੋ ਕੰਮ ਲੈ ਸਕਦੇ ਹਾਂ।
ਦੋ ਕੰਮ ਲੈ ਸਕਦੇ ਆ, ਪਰ ਅਸੀਂ ਕਹਿ ਕੇ ਇਹਨੂੰ ਕੱਲਾ ਰਿਓ ਵਾਸਤੇ ਦਿੰਦੇ ਆ।
ਹਾਂ। ਬਾਕੀ ਦਾ ਸਮਾਨ ਜਾਣੀ ਨਾਲ ਆਉਂਦਾ ਉਹ ਸਪਰੇਅ ਵਾਲਾ।
ਹਾਂ, ਉਹ ਨਾਲ ਆਉਂਦਾ। ਬਾਕੀ ਵੀ ਇਹਦੇ ਪਾਰਟ ਨੇ ਜਿਹੜੇ ਉਹ ਸਾਰੇ ਨਾਲ ਆਉਂਦੇ ਆ। ਇਹ ਬਾਜ਼ਾਰ 'ਚ ਨਵੀਂ ਚੀਜ਼ ਆਈ ਆ, ਮੈਨੂੰ ਲੱਗਦਾ ਵੀ ਇਹ ਕਿਸਾਨਾਂ ਲਈ ਬਹੁਤ ਲਾਹੇਵੰਦ ਚੀਜ਼ ਹੋਊਗੀ ਜੀ।
ਆ ਜਾਣੀ ਕਿ ਕਿਸੇ ਕਿਸਾਨ ਵੀਰ ਨੇ ਲੈਣਾ ਵਾ, ਤੁਹਾਡੇ ਕੋਲੇ ਆ ਕੇ ਦੇਖ ਵੀ ਸਕਦੇ ਆ ਇੱਥੇ, ਜਾਣਕਾਰੀ ਤੋਂ ਲੈ ਕੇ ਸਾਰਾ ਕੁਝ ਇੱਥੇ ਤੈਅ ਕਰ ਸਕਦੇ ਆ।
ਬਿਲਕੁਲ ਬਿਲਕੁਲ ਦੇਖ ਸਕਦੇ ਹਾਂ। ਇਹ ਨਵੀਂ ਆਈ ਆ, ਅੱਜ ਤਾਂ ਚਲੋ ਆਪਾਂ ਇਹਦੀ ਐਂ ਵੀਡੀਓ ਬਣਾ ਲਈ ਤੇ ਆਪਾਂ 2-4 ਦਿਨ 'ਚ ਨਾ ਇਹਦੀ ਖੇਤ 'ਚ ਚੱਲਦੇ ਦਾ।
ਹਾਂਜੀ। ਬਾਕੀ ਇਹ ਕੰਪਨੀ ਵੀ ਵਧੀਆ ਵਾ, ਪਹਿਲਾਂ ਪੰਪ ਆਏ ਹੋਏ ਆ ਨਾ।
ਹਾਂਜੀ ਹਾਂਜੀ ਹਾਂਜੀ, ਵਧੀਆ ਸਾਰੇ ਪੰਪਾਂ ਦਾ ਇਹਦਾ ਸਾਰਾ ਕੰਮ ਆਪਾਂ ਕਾਫੀ ਟਾਈਮ ਤੋਂ ਵੇਚ ਰਹੇ ਹਾਂ ਜੀ।
ਆਪਾਂ ਨਾ ਇਹਦਾ ਇੱਕ ਖੇਤ ਦਾ ਟਰਾਇਲ ਚੱਲਦੇ ਦਾ ਦਿਖਾਵਾਂਗੇ, ਉਹਦੀ ਵੀਡੀਓ ਬਣਾਵਾਂਗੇ। ਪੂਰਾ ਕਿੰਨਾ ਕੁ ਚੌੜਾ ਫੁਆਰਾ ਮਾਰਦਾ ਇਹ, ਸਭ ਨੂੰ ਲਾਈਵ ਡੈਮੋ ਆ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਜੇ ਕਿਸੇ ਨੇ ਲੈਣਾ ਕਿਸਾਨ ਵੀਰ ਨੇ ਜੰਡਾਲੀ ਵਾਲੀ ਦੁਕਾਨ ਤੇ ਆਪਣੇ ਰੈਕੋਰਡ ਅੱਡੇ 'ਚ ਸੰਪਰਕ ਕੀ ਕਰ ਸਕਦੇ ਆ। ਬਾਕੀ ਵੀਰੇ ਨੰਬਰ ਵੀ ਕੋਈ ਚੱਲਦਾ ਤੁਹਾਡਾ, ਉਹ ਵੀ ਵਿੱਚ ਬੋਲ ਦਿਓ।
ਹਾਂਜੀ, ਸਾਡੀਆਂ ਤਿੰਨ ਬ੍ਰਾਂਚਾਂ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਜੀ, ਇੱਕ ਅਹਿਮਦਗੜ੍ਹ ਮੰਡੀ ਆ, ਇੱਕ ਅਮਲੋਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਇੱਕ ਫਿਲੌਰ।
ਹਾਂਜੀ ਹਾਂਜੀ। ਇਹ ਸਾਰੀ ਬ੍ਰਾਂਚਾਂ ਤੇ ਮਿਲਣਗੇ ਆਪਾਂ ਨੂੰ?
ਹਾਂ, ਇਹ ਤਿੰਨੇ ਬ੍ਰਾਂਚਾਂ ਤੇ ਮਿਲੂਗਾ ਜੀ। ਨੰਬਰ ਤੁਸੀਂ ਸਕਰੀਨ ਤੇ ਚਲਾ ਦਿਓ ਤਿੰਨੇ।
ਹਾਂਜੀ, ਉਹ ਚਲਾ ਦਾਂਗੇ। ਬਾਕੀ ਮੇਰੇ ਨਾਲ ਵੀ ਸੰਪਰਕ ਕਰ ਲਿਓ, ਮੈਂ ਵੀ ਦੱਸ ਦੂੰਗਾ, ਵੀਰ ਕੋਲੇ ਮੈਂ ਵੀ ਆਉਂਦਾ ਜਾਂਦਾ ਰਹਿੰਦਾ ਵਾਂ। ਤੇ ਇਹ ਕਿਸਾਨਾਂ ਭਰਾਵਾਂ ਲਈ ਬਹੁਤ ਵਧੀਆ ਵਾ ਕੰਮ। ਹੁਣ ਜਿਹਦੇ ਕੋਲ ਲੇਬਰ ਦੀ ਸਮੱਸਿਆ ਵੱਡੇ ਪੱਧਰ ਤੇ ਆਉਂਦੀ ਆ ਮੂਹਰੇ, ਹੁਣ ਮੂਹਰਲੇ ਟਾਈਮ 'ਚ ਸਮੱਸਿਆ। ਬਾਕੀ ਇਹਦਾ ਆਪਾਂ ਨੂੰ ਸੌਖਾ ਕੰਮ ਆ, ਇਹਦੇ ਨਾਲ ਆਪਾਂ ਖੜਾ ਕੇ ਮਰਜ਼ੀ ਵਾਲਾ ਕੰਮ ਨਿਬੜ ਸਕਦਾ, ਇਕੱਲਾ ਬੰਦਾ ਵੀ ਕਰ ਸਕਦਾ ਆਪਦੀ ਮਰਜ਼ੀ ਨਾਲ ਹੌਲੀ ਹੌਲੀ ਪਾ ਲਵੇ। ਨਾਲੇ ਛਾਣਾ ਬਹੁਤ ਦੂਰ ਥਾਈਂ ਜਾਂਦਾ ਵਾ। ਤੁਸੀਂ ਆ ਕੇ ਦੁਕਾਨ ਤੇ ਵੀਰ ਤੇ ਜੰਡਾਲੀ ਵਾਲੀ ਤੁਸੀਂ ਦੇਖ ਸਕਦੇ ਹੋ, ਦੇਖ ਕੇ ਆਪਦੀ ਚੈੱਕ ਕਰਕੇ ਤੁਸੀਂ ਲਿਆ ਵੀ ਸਕਦੇ ਹੋ। ਬਾਕੀ ਵੀਡੀਓ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਕਿਸਾਨ ਭਰਾਵਾਂ ਲਈ ਮਦਦ ਹੋ ਸਕੇ ਵੀ ਦੀ ਹੈਲਪ ਹੋ ਜੂ ਕਿਸੇ ਦੀ। ਬਾਕੀ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।